ਖਸ਼ਿਆਰਪੁਰ ਚ ਮਾਸੂਮ ਬੱਚੇ ਨਾਲ ਪ੍ਰਵਾਸੀ ਮਜ਼ਦੂਰ ਵੱਲੋਂ ਕੀਤੀ ਗਈ ਦਰਿੰਦਗੀ ਅਤੇ ਉਸਦੇ ਕਤਲ ਦੇ ਮਾਮਲੇ ਤੋਂ ਬਾਅਦ ਪੰਜਾਬ ਪਰ ਵਿੱਚ ਪ੍ਰਵਾਸੀ ਮਜ਼ਦੂਰਾ ਖਿਲਾਫ ਲਗਾਤਾਰ ਰੋਡ ਪ੍ਰਚੰਡ ਹੁੰਦਾ ਜਾ ਰਿਹਾ ਹੈ ਪੰਜਾਬ ਦਾ ਮਾਹੌਲ ਖਰਾਬ ਕਰ ਰਹਿਣਾ ਪ੍ਰਵਾਸੀਆਂ ਮਜ਼ਦੂਰਾ ਨੂੰ ਸੁੱਬੇ ਤੋਂ ਬਾਹਰ ਕੱਢਣ ਦੀ ਮੰਗ ਵੀ ਲਗਾਤਾਰ ਜ਼ੋਰ ਫੜਦੀ ਜਾ ਰਹੀ ਹੈ ਸੰਭਰਾਲਾ ਵਿਖੇ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂਆ ਵੱਲੋਂ ਸਥਾਨਕ ਪ੍ਰਸ਼ਾਸਨ ਨੂੰ ਪ੍ਰਵਾਸੀ ਮਜ਼ਦੂਰਾ ਖਿਲਾਫ ਮੰਗ ਪੱਤਰ ਦਿੰਦੇ ਹੋਏ ਪ੍ਰਵਾਸੀ ਮਜ਼ਦੂਰਾ ਨੂੰ ਇੱਕ ਹਫ਼ਤੇ ਦਾ ਅਲਟੀਮੇਟਮ ਦਿਂਦੇ ਹੋਏ ਇਹ ਇਲਾਕਾ ਖਾਲੀ ਕਰਨ ਦੀ ਚੇਤਾਵਨੀ ਜਾਰੀ ਕੀਤੀ ਗਈ। ਇਨ੍ਹਾਂ ਪ੍ਰਵਾਸੀ ਮਜ਼ਦੂਰਾਂ ਦੇ ਹੌਸਲੇ ਇੰਨੇ ਵੱਧ ਗਏ ਹਨ ਕਿ ਉਹ ਹੁਣ ਸ਼ਰੀਆਮ ਪੰਜਾਬੀਆਂ ਤੇ ਹਮਲੇ ਤੱਕ ਕਰਨ ਲੱਗ ਪਏ ਹਨ। ਇਸ ਲਈ ਸਮੂਹ ਪੰਜਾਬੀਆਂ ਨੂੰ ਇਨ੍ਹਾਂ ਪ੍ਰਵਾਸੀ ਮਜ਼ਦੂਰਾਂ ਦਾ ਸਮਾਜਿਕ ਬਾਈਕਾਡ ਕਰਨ ਅਤੇ ਇਨ੍ਹਾਂ ਤੋਂ ਸਨਮਾਨ ਦੀ ਖਰੀਦੋ-ਫਰੋਕਤ ਬੰਦ ਕਰਨ ਦਾ ਸੱਦਾ ਦਿੱਤਾ ਗਿਆ। ਆ ਵਾਹਿਗੁਰੂ ਜੀ ਕੀ ਫਤਿਹ ਤੇ ਦਾਸ ਦਾ ਨਾਮ ਹੈ ਜੀ ਹਰਪੀ ਸਿੰਘ ਖਾਲਸਾ ਸਮਰਲਾ ਸ਼ਹਿਰ ਜੀ ਤੇ ਜੋ ਮੰਗ ਪੱਤਰ ਦੇਣ ਆਏ ਹਾਂ 322000 ਕੀ ਮੰਗ ਪੱਤਰ ਹੈ ਜੀ ਇਹ ਕਿ ਜੋ ਬੱਚੇ ਨਾਲ ਜੀ ਦੁਸ਼ਕਰਮ ਹੋ ਕਰਿਆ ਦੁਸ਼ਕਰਮ ਕਰਨ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ ਬਹੁਤ ਬੇਸ਼ੀ ਦਰਿੰਦਗੀ ਜਿਹੜਾ ਦਰਿੰਦਗੀ ਦੇ ਨਾਲ ਕੀਤਾ ਗਿਆ ਉਹਦੇ ਸਬੰਧ ਚ ਅਸੀਂ ਮੰਗ ਪੱਤਰ ਦੇਣ ਆਏ ਸੀ ਇੱਥੇ ਤੇ ਮੰਗ ਪੱਤਰ ਅਸੀਂ ਦੇ ਦਿੱਤਾ ਜੋ ਬੇਨਤੀ ਕਰਨੀ ਸੀ ਪ੍ਰਸ਼ਾਸਨ ਨੂੰ ਉਹ ਕਰ ਦਿੱਤੀ ਆ ਉਹ ਪਾਲਣਾ ਕਰਨੀ ਹੈ ਨਾ ਨਹੀਂ ਕਰਨੀ ਉਹ ਇਹਨਾਂ ਦੀ ਮਰਜ਼ੀ ਆ ਪਰ ਅਸੀਂ ਆਪਣੇ ਵੱਲੋਂ ਗੁਰੂ ਗੋਬਿੰਦ ਸਿੰਘ ਮਾਹਸ਼ਾਹ ਪਾਸ਼ਾ ਦੇ ਖਾਲਸੇ ਵੱਲੋਂ ਇਹ ਹੁਕਮ ਕਰਦੇ ਆਂ ਬਿਹਾਰੀਆਂ ਨੂੰ ਜੋ ਵੀ ਇੱਥੇ ਰਹਿੰਦਾ ਐ ਸਮਰਾਲੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਹੁਕਮ ਆ ਵੀ ਆਪਣਾ ਹਫਤੇ ਦੇ ਵਿੱਚ ਵਿੱਚ ਆਪਣਾ ਬੋਰੀ ਵੇਸਤਰਾ ਚੱਕੋ ਚੱਕ ਕੇ ਇੱਥੋਂ ਨਿਕਲੋ ਜੇ ਨਾ ਨਿਕਲੇ ਫਿਰ ਖਾਲਸਾ ਆਪ ਕਾਰਵਾਈ ਕਰੂਗਾ ਕਾਰਵਾਈ ਤਰ੍ਹਾਂ ਕਰੋਂਗੇ ਤੁਸੀਂ ਤੇ ਇਹਦੇ ਸਬੰਧ ਵਿੱਚ ਅੰਦਰ ਮਿਲਿਆ ਉਹਨਾਂ ਦਾ ਕੀ ਕਹਿਣਾ ਹੈ ਜਿਹੜਾ ਦੇਖੋ ਜੀ ਜਿਹੜਾ ਸਰਕਾਰੀ ਆ ਇਹ ਕੰਮ ਆ ਇਹਨਾਂ ਦਾ ਕਹਾ ਕਹਿਣਾ ਵੀ ਸਾਡਾ ਅਸੀਂ ਉੱਪਰ ਭੇਜਾਂਗੇ ਉੱਪਰੋਂ ਸਾਨੂੰ ਹੁਕਮ ਆਊਗਾ ਤੇ ਉਹ ਕਾਰਵਾਈ ਕਰਾਂਗੇ ਉਹਦੇ ਵਿੱਚ ਚਾਹੇ ਸਾਲ ਲੱਗ ਜਵੇ 2 ਸਾਲ ਲੱਗ ਜਾਣ ਉਹ ਸਾਨੂੰ ਨਹੀਂ ਪਤਾ ਪਰ ਜੋ ਸਾਡੇ ਬੱਚੇ ਨਾਲ ਹੋਣ ਹੋਇਆ ਉਹ ਉਹ ਬੱਚਾ ਸਾਡਾ ਹੀ ਸੀ ਉਹ ਬਗਾਨਾ ਨਹੀਂ ਸੀ ਸਾਡੇ ਵੀ ਦੋ ਦੋ ਧੀਆ ਨੇ ਅਸੀਂ ਵੀ ਧੀਆ ਪੁੱਤਰ ਵਾਲੇ ਆ ਕਹਿੰਦੇ ਸਾਡੇ ਬੱਚਿਆਂ ਨਾਲ ਵੀ ਕੁਝ ਹੋ ਸਕਦਾ ਇਸ ਲਈ ਅਸੀਂ ਇਹ ਪਹਿਲੇ ਹੀ ਆਪਣਾ ਹੁਕਮ ਕਰ ਰਹੇ ਹਾਂ ਯੂਪੀ ਬਿਹਾਰ ਵਾਲਿਆਂ ਨੂੰ ਵੀ ਭਾਈ ਨਿਕਲੋ ਇਹ ਤੁਹਾਨੂੰ ਵਾਰਨਿੰਗ ਆ ਸਾਡੀ ਖਾਲਸੇ ਦੀ ਵਾਰਨਿੰਗ ਆ ਇਹ ਮਾਰਾ ਚੜਦੀ ਕਲਾ ਚ ਰੱਖੇ ਅਸੀਂ ਆਪ ਨੂੰ ਬਿਟਾਂਗੇ ਹੁਸ਼ਿਆਰਪੁਰ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਤੱਲ ਪ੍ਰਵਾਸੀ ਵੱਲੋਂ ਵੀ ਇੱਕ ਚੌਕਲੇਟ ਦੇ ਕੇ ਬੱਚਿਆਂ ਨਾਲ ਉਹਨੂੰ ਚਾ ਕੇ ਕਨੈਪ ਕਿਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਉਹਦੇ ਕਟਾਪਾ ਵੀ ਕੀਤਾ ਗਿਆ ਉਸ ਤੋਂ ਬਾਅਦ ਵੀ ਹਜੇ ਪ੍ਰਵਾਸੀ ਇਸ ਨੂੰ ਨਹੀਂ ਦੇਖ ਲੈ ਕਿਵੇਂ ਦੇਖ ਦੇਣ ਦੇਖੋ ਜੀ ਇਹ ਸਭ ਸਰਕਾਰਾਂ ਦੀ ਸ਼ਹਿ ਹੈ ਇਹਨਾਂ ਨੂੰ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ ਸਰਕਾਰ ਜੀ ਇਹਨਾਂ ਨੂੰ ਸ਼ਹਿ ਦਿੰਦੀ ਆ ਤੇ ਇਹ ਕੰਮ ਕਰਦੇ ਨੇ ਇਹਨਾਂ ਨੂੰ ਖੁੱਲੀ ਆ ਇਹ ਖੁੱਲ ਕਹਿੰਦਾ ਨਹੀਂ ਵੀ ਹਾਂ ਸਾਨੂੰ ਕੋਈ ਕਹਿੰਦਾ ਐਮਸੀ ਦਾ ਨਾਮ ਉਹਨਾਂ ਦਾ ਕੋਈ ਐਮਐਲਏ ਦਾ ਨਾਮ ਉਹਨਾਂ ਦਾ ਕੋਈ ਸਰਪੰਚ ਦਾ ਨਾਂ ਹੁੰਦਾ ਵੀ ਸਰਪੰਚ ਦੀ ਸਾਨੂੰ ਛੇ ਹੈ ਜੀ ਸਾਨੂੰ ਕਿਹੜਾ ਕੱਢ ਲੂਗਾ ਸਾਡਾ ਰਾਜ ਚੱਲਦਾ ਕਿਉਂਕਿ ਕਹਿ ਵੀ ਰਹੇ ਨੇ ਇਹ ਕਦੇ ਕਿਸੇ ਦਸਤਾਰਦਾਰ ਦੀ ਦਸਤਾਰ ਲੈ ਲਈ ਆ ਕਦੇ ਕਿਸੇ ਦਾ ਕੁੱਟਮਾਰ ਹੁੰਦੀ ਆ ਕਦੇ ਕਿਸੇ ਦੇ ਕਕਾਰਾਂ ਦੀ ਬੇਅਦਬੀ ਹੁੰਦੀ ਆ ਇਹ ਇਹਨਾਂ ਦਾ ਰੋਜ਼ ਦਾ ਕੰਮ ਹੈ ਕਿਉਂਕਿ ਸਰਕਾਰਾਂ ਦੀ ਛੇਤੀ ਹੋ ਰਿਆ ਪਰ ਇਹ ਸਾਡਾ ਪੰਜਾਬ ਆ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਇਹ ਧੀਆਂ ਭੈਣਾਂ ਦੀ ਅਸੀਂ ਬੇਇੱਜ਼ਤੀ ਨਹੀਂ ਹੋਣ ਦੇਣੀ ਹੁਣ ਖਾਲਸਾ ਆਪ ਕਾਰਵਾਈ ਕਰੂਗਾ ਸਰਕਾਰਾਂ ਨੂੰ ਵੀ ਸਾਡਾ ਸਾਡੀ ਬੇਨਤੀ ਨਹੀਂ ਸਾਡਾ ਹੁਕਮ ਆ ਸਰਕਾਰ ਨੂੰ ਵੀ ਕਿੰਨੇ ਦਿਨ ਦਾ ਆਲਟੀਮੇਟਮ ਦੇ ਰਹੇ ਹਾਂ ਇਹ ਆਲਟੀਮੇਟਮ ਦੇਤਾ ਇੱਕ ਹਫ਼ਤੇ ਦਾ ਇਹ ਹਫ਼ਤੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ ਪ੍ਰਵਾਸੀਆਂ ਨੂੰ ਨਹੀਂ ਰੋਕ ਸਕਦੇ ਦੇਖੋ ਜੀ ਇਹ ਪ੍ਰਵਾਸੀਆਂ ਨੂੰ ਹੀ ਰੋਕ ਸਕਦੇ ਫਿਰ ਸਾਡੇ ਸਿੱਖਾਂ ਦੇ ਜੱਕ ਅਸੀਂ ਹੋਰ ਦੇ ਜੋ ਮਕਾਨ ਕਦੇ ਜਲੰਧਰ ਹਾਟ ਤੇ ਤੇ ਅੰਮ੍ਰਿਤਸਰ ਹਾਟ ਤੇ ਕਦੇ ਕਿਸੇ ਜੇ ਸਾਡਾ ਕਿਸੇ ਪੰਜਾਬੀ ਦਾ ਕਿਸੇ ਕਾਰਵਾਈ ਕੋ ਕੀਤੀ ਹੋਈ ਆ ਕੋਈ ਰਹਿ ਰਿਹਾ ਉਹਨਾਂ ਦੇ ਤਾਂ ਟੁਆ ਸਕਦੇ ਨੇ ਤੇ ਇਹਨਾਂ ਨੂੰ ਇਹ ਕਹਿੰਦੇ ਨਹੀਂ ਵੀ ਰਹੋ ਇੱਥੇ ਆ ਕੇ ਇਹ ਰਾਜਨੀਤੀ ਕਿਹੜੀ ਚੀਤੇ ਚੱਲ ਰਹੀ ਆ ਸਿੱਖਾਂ ਨੂੰ ਭਜਾਓ ਵੇ ਇਥੋਂ ਤੇ ਯੂਪੀ ਬਹਿਰਲੇ ਵਿੱਚ ਬਿਠਾਓ ਲਿਆ ਅੱਗੇ ਇੱਥੇ ਤੇ ਪੰਜਾਬ ਸਾਡਾ ਏ ਇਹ ਸਰਕਾਰ ਦਾ ਪੰਜਾਬ ਨਹੀਂ ਹੈਗਾ ਸਰਕਾਰ ਤਾਂ 5 ਸਾਲ ਆ 10 ਸਾਲ ਉਦੋਂ ਬਦਲੀ ਆਲੀ ਹੈ ਪਰ ਅਸੀਂ ਇੱਥੇ ਜਨਮ ਤੋਂ ਹੀ ਰਹਿ ਰਹੇ ਹਾਂ ਇਹ ਪੰਜਾਬ ਸਾਡਾ ਏ ਇਹਦੇ ਬਾਰੇ ਅਸੀਂ ਸੋਚਣਾ ਹੈ ਇਹ ਸਰਕਾਰ ਕੇ ਬੇਨਤੀ ਜਾਂ ਸਾਡਾ ਹੁਕਮ ਵੀ ਆ ਭਾਈ ਤੁਸੀਂ ਨੇਪਾਲ ਵਾਲਾ ਪ੍ਰੋਗਰਾਮ ਪੰਜਾਬ ਵਿੱਚ ਨਾ ਕਰਾਓ ਕਿਤੇ ਨੇਪਾਲ ਵਾਂਗੂ ਪੰਜਾਬ ਦੇ ਲੋਕ ਆੱਕ ਕੇ ਭਾਈ ਤੁਹਾਡੇ ਵੱਲ ਨਾ ਹੋ ਜਾਨਾ ਠੀਕ ਹੈ ਜੀ ਇਹ ਹੈਗਾ ਇਹ ਮੈਮੋਰੰਡਮ ਸਰਕਾਰ ਨੂੰ ਆਪਣੀ ਰეკਮੈਂਡੇਸ਼ਨ ਦੇ ਨਾਲ ਭੇਜਾਂਗੇ ਜੋ ਵੀ ਇਹਨਾਂ ਦੇ ਨਾਲ ਹੋਇਆ ਹੈਗਾ ਉਹਦੇ ਲੈਸਟ ਸਭ ਤੋਂ ਸੱਤ ਕਾਰਵਾਈ ਜਿਹੜੀ ਬਣੇ ਜਿਵੇਂ ਸਾਰੇ ਮੰਗ ਕਰ ਰਹੇ ਨੇ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਇੱਕ ਮਿੰਟ ਨੂੰ ਹਾਂ ਅਸੀਂ ਰეკਮੈਂਡ ਕਰਾਂਗੇ ਸਰਕਾਰ ਨੂੰ ਇਸ ਜੀ ਤੇ ਇਹਨਾਂ ਦਾ ਗੋਲ ਕੀਤਾ ਜਾ ਰਿਹਾ ਉਹਦੀ ਕਰਬਾਨੀ ਜਰੂਰ ਹੈ ਕਿ ਇਹਨਾਂ ਨੇ ਬਹਿਸ਼ਕਾਰ ਦੀ ਗੱਲ ਕੀਤੀ ਹੈ ਹਾਂਜੀ ਬੇ ਬਹਿਸ਼ਕਾਰ ਕੀਤਾ ਜਾ ਰਿਹਾ ਸਮਰਾਲੇ ਦੇ ਨਾਮ ਨਹੀਂ ਬਹਿਸ਼ਕਾਰ ਦਾ ਅਸੀਂ ਰਿਕੁਐਸਟ ਕਰਾਂਗੇ ਇਸ ਜੀ ਨੂੰ ਨਾ ਕਰਮ ਅਸੀਂ ਇਹਨਾਂ ਦਾ ਪੂਰ ਜੋਰ ਅਪੀਲ ਜਿਹੜੀ ਹੈਗੀ ਹੈ ਉਹ ਸਰਕਾਰ ਦੇ ਧਿਆਨ ਵਿੱਚ ਵੀ ਲਿਆਵਾਂਗੇ ਤੇ ਸਰਕਾਰ ਨੂੰ ਇੱਕ ਕਮੈਂਟ ਵੀ ਕਰਾਂਗੇ ਵੀ ਪੂਰੀ ਕੀ ਕਸਾ ਥੈਂਕ ਯੂ ਨਾਮ ਦੱਸ ਦਿਓ ਜੀ ਬੜੂ ਜੀ ਸਰਵੰਦਰ ਸਿੰਘ ਖਾਲਸਾ ਜੀ ਰੋਮਣੀ ਕਾਲੀਦਨ ਬਸਰ ਵੱਲੋਂ ਤੇ ਜੋ ਇੱਥੇ ਅਸੀਂ ਮੰਗ ਪੱਤਰ ਦੇਣ ਆਇਆ ਆਪਣੇ ਅਸਲੀਆ ਸਾਹਿਬ ਨੂੰ ਅਸੀਂ ਮੰਗ ਪੱਤਰ ਹੀ ਦੇਣ ਆਇਆ ਕਿ ਜੋ ਕੀ ਭਈਆਂ ਦੇ ਆਡਾਰ ਕਾਰਡ ਵਗੈਰਾ ਬਣਦੇ ਨੇ ਇਹਨਾਂ ਦੀ ਪਹਿਲਾਂ ਵੈਰੀਫਾਈ ਕੀਤੀ ਜਾਵੇ ਇਹ ਦੀ ਸੁਣਦੇ ਜੀ ਇੱਥੇ ਇੱਥੇ ਆਏ ਆ ਦੇਣ ਵਾਸਤੇ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਮੰਗ ਆ ਕਿ ਇਹਨਾਂ ਤੇ ਸਾਰਾ ਸਟਾਫ ਕਾਰ ਵੀ ਕੀਤੀ ਜਾਵੇ ਭਗਵਾਨ ਸਤਿਗੁਰੂ ਨੂੰ ਵੀ ਚਾਹੀਦਾ ਆ ਵੀ ਜਦੋਂ ਵੇ ਆਉਂਦੇ ਨੇ ਇਹਨਾਂ ਦੇ ਤਾਗੜ ਪਹਿਨਾਂ ਵੈਰੀਫਾਈ ਕਰਨੇ ਚਾਹੀਦੇ ਆ ਇਹ ਬਿਨਾਂ ਵੈਰੀਫਾਈ ਤੋਂ ਬਗਾਇਆ ਇਹਨਾਂ ਨੂੰ ਇੱਥੇ ਰ ਤੇ ਜਿਹੜੇ ਸਾਡੇ ਪੰਜਾਬੀ ਨੇ ਉਹ ਇਹਨਾਂ ਦਾ ਸਾਥ ਦਿੰਦੇ ਨੇ ਜ ਜੀ ਇਹਨਾਂ ਦੇ ਖਿਲਾਫ ਜਾਣੇ ਤਾਂ ਸਾਡੇ ਖਿਲਾਫ ਖੜ ਜਾਂਦੇ ਨੇ ਪੰਜਾਬੀ ਸਾਡੇ ਸਾਡੇ ਪੰਜਾਬੀ ਕਿਹੜਾ ਕੱਟ ਨੇ ਇੱਦੀ ਗੱਲ ਆ ਪੰਜਾਬੀ ਨੂੰ ਵੀ ਚਾਹੀਦਾ ਆ ਜੇ ਜਦੋਂ ਤੁਸੀਂ ਨਾ ਆਪਣੇ ਘਰੇ ਰੱਖਦੇ ਹੋ ਇਹਨਾਂ ਤੇ ਪਹਿਲਾਂ ਇਹਦਾ ਆਕਰ ਬੈ ਵਗੈਰਾ ਵੈਰੀਫਾਈਕੈਟ ਕੀਤਾ ਜਾਣ ਜਿਹੜੇ ਪੰਜਾਬੀ ਰੱਖਦੇ ਨੇ ਉਹ ਵੀ ਜ਼ਿੰਮੇਵਾਰ ਹੋਣਗੇ ਨਾਲ ਜੋ ਰੱਖਣਗੇ ਤਾਂ ਫਿਰ ਜੇ ਕੱਲੂ ਵੀ ਕੱਲੂ ਕੱਲੂ ਗੱਲਬਾਤ ਕਰਕੇ ਪੜਨਗੇ ਪਈਏ ਫਿਰ ਇਹ ਜ਼ਿੰਮੇਵਾਰ ਹੋਣਗੇ ਪਰ ਪੰਜਾਬੀ ਨਾਲ ਠੀਕ ਨਾ ਪੱਟਾ ਬਣਾਉਦੀ ਦੇਣਾ ਦੇ ਸਾਡੀ ਇਹ ਮੰਗ ਆ ਠੀਕ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦੰਦਮੀ ਟਕਸਾਲ ਅੱਜ ਜੋ ਮੰਗ ਪੱਤਰ ਦੇਣ ਆਇਆ ਹਾਂ ਕੀ ਆਵਾਂਗਾ ਅਸੀਂ ਮੰਗ ਪੱਤਰ ਦੇਣ ਆਇਆ ਤੇ ਉਹ ਬੱਚੇ ਨਾਲ ਦੁਸ਼ਕਰਮ ਹੋਇਆ ਮਾੜਾ ਕਰਮ ਹੋਇਆ ਅਸੀਂ ਇਹਦੇ ਸਬੰਧ ਵਿੱਚ ਆਇਆ ਕਿ ਕੱਲੂ ਸਾਡੇ ਬੱਚਿਆਂ ਨਾਲ ਇੱਕ ਕਰਮ ਨਾ ਹੋ ਸਕੇ ਇਸ ਕਰਕੇ ਇਹਨਾਂ ਦਾ ਆਧਾਰ ਕਾਟ ਨਾ ਬਣੇ ਇਹਨਾਂ ਦੀ ਵੋਟ ਨਾ ਬਣੇ ਇਹਨਾਂ ਦੇ ਜਿਹੜੇ ਪ੍ਰਵਾਸੀ ਨੇ ਉਹਨਾਂ ਹੋਵੇ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਜਿਹੜਾ ਬੰਦਾ ਇਹਨਾਂ ਨੂੰ ਰੱਖਦਾ ਹੋ ਆਪਣੀ ਜ਼ਿੰਮੇਵਾਰੀ ਤੇ ਰੱਖੇ ਕੱਲੋ ਕੋਈ ਕੰਮ ਕਰਕੇ ਭੱਜਦਾ ਹੈ ਕੋਈ ਕ੍ਰਾਈਮ ਕਰਕੇ ਭੱਜਦਾ ਹੈ ਤੇ ਉਸ ਬੰਦੇ ਤੇ ਪਰਚਾ ਦਰਜ ਹੋਵੇ ਇਹ ਸਾਡੇ ਮੰਡਲ ਦੇ ਵਿੱਚ ਮੰਗਾ ਨੇ ਤੇ ਦੂਸਰੀ ਬੇਨਤੀ ਇਹ ਆ ਵੀ ਜੇ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ ਜਿੱਥੇ ਤੁਹਾਨੂੰ ਦਿਖਦੇ ਨੇ ਇਹਨਾਂ ਦਾ ਸਮਾਜਿਕ ਬਾਈਕਾਡ ਕੀਤਾ ਜਾਵੇ ਇਹਨਾਂ ਤੋਂ ਚੀਜ਼ਾਂ ਨਹੀਂ ਲੈਣੀਆਂ ਜਾਣ ਤੇ ਇਹ ਆਟੋਮੈਟਿਕਲੀ ਚਲੇ ਜਾਣਗੇ ਅਸੀਂ ਪੰਜਾਬੀਆਂ ਨੂੰ ਤਵੱਜੋ ਦਈਏ ਕਿਉਂਕਿ ਪੰਜਾਬੀ ਸਾਡੇ ਪੰਜਾਬ ਦੇ ਵਸਦੇ ਨੇ ਜੇ ਕੋਈ ਉਹ ਵੀ ਦੋਸ਼ ਕਰਮ ਕਰਦਾ ਹੈ ਉਹਦੇ ਲਈ ਜੋ ਕਾਨੂੰਨ ਸਜ਼ਾ ਹੁੰਦੀ ਆ ਸੀ ਆਪ ਗ੍ਰਿਫਤਾਰ ਕਰਾਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਮੰਗ ਪੱਤਰ ਦੇਣਾ ਉਹ ਕਹਿਣਾ ਚਾਹੁੰਦੇ ਹਾਂ ਅਸੀਂ ਇਹ ਸਮੂਹ ਸ਼ਹਿਰ ਦੇ ਜਿਹੜੇ ਮੌਤਰ ਬੰਦੇ ਇਕੱਠੇ ਹੋ ਗਏ ਜੀ ਜਿਹੜਾ ਹਸ਼ਿਆਰਪੁਰ ਦੇ ਵਿੱਚ ਹੋਇਆ ਜੀ ਇਹਦੇ ਖਿਲਾਫ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਜੀ ਉਹਦੀ ਸਾਡੀਆਂ ਇਹੇ ਡਿਮਾਂਡ ਹਨ ਇਹ ਵੀ ਸ਼ਹਿਰ ਦੇ ਜਿੰਨੇ ਵੀ ਪ੍ਰਵਾਸੀ ਬੰਦਾ ਆਉਂਦਾ ਹੈ ਜੀ ਉਹਨਾਂ ਦੇ ਸਾਰੇ ਨਹੀਂ ਵੈਰੀਫਿਕੇਸ਼ਨ ਹੋਵੇ ਜੀ ਕਿ ਕਿਹੜਾ ਬੰਦਾ ਕਿਹੜੇ ਸਟੇਟ ਤੋਂ ਆਇਆ ਕਿੱਥੇ ਰਹਿ ਰਿਹਾ ਹੈ ਜੀ ਉਹ ਤੋਂ ਬਾਅਦ ਜਿਹੜਾ ਜਿਹਦੇ ਕੋਲੋਂ ਕਿਰਾਏ ਤੇ ਰਹਿ ਰਹੇ ਨੇ ਜਿੱਥੇ ਉਹ ਰਹਿ ਰਹੇ ਨੇ ਉਹ ਜਿਹੜਾ ਉਹਦਾ ਓਨਰ ਆ ਉਹ ਓਨਰ ਖੁਦ ਆਪਣੇ ਵੱਲੋਂ ਵੀ ਵੈਰੀਫਿਕੇਸ਼ਨ ਕਰਾਵੇ ਵੀ ਹਾਂ ਇਹ ਬੰਦਾ ਮੇਰੇ ਕੋਲ ਰਹਿ ਰਿਹਾ ਜੀ ਖੁਦਾਨਾ ਖਾਸ ਤੇ ਕਹਿੰਦੇ ਕੋਈ ਗੱਲਬਾਤ ਹੁੰਦੀ ਆ ਤਾਂ ਅਸੀਂ ਤੇ ਰਿਸਪਾਂਸਿਬਲ ਆਂਗੇ ਸਾਡੀ ਇਹੀ ਡਿਮਾਂਡ ਆ ਇਹੀ ਡਿਮਾਂਡ ਅਸੀਂ ਲੈ ਕੇ ਐਸਜੀਐਮ ਸਾਹਦੇ ਪਾਸੇ ਆਏ ਹਾਂ ਠੀਕ